ਦੇਖੋ ਜੀ ਮੈਂ ਕਿਸੇ ਬਿਆਨ ਨਾਲ ਤਰਨਤਨ ਦੀ ਇਲੈਕਸ਼ਨ ਨੂੰ ਨਹੀਂ ਜੋੜੂੰਗਾ ਤੁਸੀਂ ਸਵਾਲੇ ਪੁੱਛਦੇ ਕਿ ਕਿਹੜੇ ਵਿਕਾਸ ਦੇ ਕੰਮਾਂ ਤੇ ਬੋਡ ਮੰਗ ਰਹੇ ਹੋ ਜੀ ਰਾਜੇਪੁਰਿੰਗ ਦੇ ਨਾਂ ਤੇ ਵੋਟਾਂ ਮੰਗਾਂਗੇ ਅਸੀਂ ਜੇ ਰਾਜੇਪੁਰਿੰਗ ਬਿਆਨ ਦੇਤਾ ਤੇ ਤਰਨਤਨ ਦੀ ਇਲੈਕਸ਼ਨ ਬਦਲ ਜੂਗੀ ਰਾਜੇਪੁਰਿੰਗ ਦਾ ਬਿਆਨ ਹੀ ਗਲਤ ਹੈ ਉਹਨੂੰ ਪਹਿਲਾਂ ਸੋਚਣਾ ਚਾਹੀਦਾ ਸੀ ਬਾਅਦ ਵਿੱਚ ਮਾਫੀ ਮੰਗਣ ਲੱਗ ਜਾਂਦੇ ਆ ਇਹ ਕਿਹੜਾ ਪਹਿਲਾ ਬਿਆਨ ਆ ਉਹਦਾ ਉਦੋਂ ਪਹਿਲਾਂ ਵੀ ਇਦਾਂ ਕਰਦੇ ਰਹੇ ਕਾਂਗਰਸ ਦੀ ਮਾਨਸਿਕਤਾ ਇਹੀ ਹੈ ਉਹ ਤਾਂ ਬਾਜਵਾ ਸਾਹਿਬ ਸਾਡੇ ਐਮਐਲਏ ਨੂੰ ਕਹਿੰਦੇ ਕਿ ਤੁੱਕਿਆ ਜਿਹਾ ਮਟੀਰੀਅਲ ਆ ਗਿਆ ਇਹ ਜਮੂਰੇ ਆ ਗਏ ਇਹਨੂੰ ਅਸੀਂ ਮਟੀਰੀਅਲ ਜਮੂਰੇ ਲੱਗਦੇ ਆਂ ਜੀ ਆਮ ਲੋਕ ਜਿਹੜੇ ਇਥੋਂ ਮਾਨਸਿਕਤਾ ਝਲਕਦੀ ਐ ਬਾਜਵਾ ਸਾਹਿਬ ਨੇ ਇਹ ਵੀ ਕਿਹਾ ਸੀ ਜਦੋਂ ਚੰਨੀ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਸੀਗਾ ਕਿ ਜਦੋਂ ਨਸਲੀ ਘੋੜਿਆਂ ਦੀ ਦੌੜ ਦੇ ਵਿੱਚ ਇੱਕ ਦੇਸੀ ਟੱਟੂ ਤੁਸੀਂ ਭੱਜਣ ਲਾ ਦੋਗੇ ਤਾਂ ਇਹੀ ਹਾਲ ਹੁੰਦਾ ਜਾਕਰ ਸਾਹਿਬ ਨੇ ਕੀ ਕਿਹਾ ਸੀ ਜਦੋਂ ਪੈਰ ਦੀਆਂ ਜੁੱਤੀਆਂ ਚੱਕ ਕੇ ਸਿਰ ਤੇ ਧਰੋਂਗੇ ਤਾਂ ਫਿਰ ਇਹੀ ਹਾਲ ਹੁੰਦਾ ਸੋ ਇਹਨੇ ਇਹ ਕਿਹੜਾ ਇਹਨਾਂ ਦਾ ਪਹਿਲਾ ਬਿਆਨ ਐ ਕੋਈ ਇਹਨਾਂ ਦੀ ਮਾਨਸਿਕਤਾ ਇਹੀ ਐ ਪਰ ਹਾਂ ਤਰਨਤਾਰਨ ਦੇ ਵਿੱਚ ਅਸੀਂ ਆਪਣੇ ਕੰਮ ਦੱਸ ਰਹੇ ਹਾਂ ਜੀ ਕਿ 58962 ਨੌਕਰੀਆਂ ਦੇ ਚੁੱਕੇ ਆ ਸਰਕਾਰੀ ਹੁਣ ਤੱਕ ਬਿਨਾਂ ਕਿਸੇ ਕੈਸ਼ ਤੋਂ ਤੇ ਫਰਮਾਇਸ਼ ਤੋਂ ਐਸਐਸਐਫ ਸੜਕ ਸੁਰੱਖਿਆ ਫੋਰਸ ਬਣਾਈ ਹੈ 48% ਮੌਤਾਂ ਸੜਕਾਂ ਦੇ ਘਟ ਗਈਆਂ ਇਹ ਗੜਕਰੀ ਸਾਹਿਬ ਨੇ ਰਾਸਵਾ ਦੇ ਵਿੱਚ ਦੱਸਿਆ ਜਿਹੜੀ ਬੱਤੀ ਹੈ ਖੇਤਾਂ ਵਾਲੀ ਉਹ ਦਿਨੇ ਆਉਂਦੀ ਹੈ ਤੇ ਅਨ ਲਿਮਟਡ ਆਉਂਦੀ ਹੈ ਬਿਜਲੀ ਜਿਹੜੀ ਘਰਾਂ ਵਾਲੀ ਹੈ 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ 19 ਟੋਲ ਪਲਾਜ਼ੇ ਬੰਦ ਹੋ ਗਏ 67 ਲੱਖ ਰੁਪਏ ਇੱਕ ਦਿਨ ਦਾ ਲੋਕਾਂ ਦਾ ਬਚਦਾ ਜੀ ਉਥੋਂ ਠੀਕ ਹੈ ਜੀ ਤੇ ਜਿੰਨੇ ਕੰਮ ਹੁਣ ਤੱਕ ਅਸੀਂ ਕੀਤੇ ਨੇ ਭਾਵੇਂ ਉਹ ਪਿੰਡਾਂ ਨਾਲ ਸੰਬੰਧਿਤ ਨੇ ਭਾਵੇਂ ਸ਼ਹਿਰਾਂ ਨਾਲ ਸੰਬੰਧਿਤ ਨੇ ਸਕੂਲਾਂ ਦਾ ਕਾਇਆਪਲਟ ਹੋ ਗਿਆ ਸਾਡੇ ਬੱਚੇ ਜਿਹੜੇ ਸਰਕਾਰੀ ਸਕੂਲਾਂ ਚ ਪੜ੍ਹ ਕੇ JEE Main JEE Advanced ਦੇ ਪੇਪਰ ਕਲੀਅਰ ਕਰ ਰਹੇ ਨੇ ਆਮ ਆਦਮੀ ਕਲੀਨਿਕ ਜਿਹੜਾ ਉਹਦੇ ਚ 4 ਕਰੋੜ ਦੇ ਨੇੜੇ ਤੇੜੇ ਲੋਕ ਜਿਹੜੇ ਉਹ ਹੁਣ ਤੱਕ ਫੁੱਟਫੌਲ ਦੇ ਵਿੱਚ ਡਾਟੇ ਦੇ ਵਿੱਚ ਆਇਆ ਕਿ ਆ ਚੁੱਕੇ ਨੇ ਤੁਸੀਂ ਕਹੋਗੇ ਵੀ 3 3.5 ਕਰੋੜ ਤਾਂ ਵਾਦੀ ਐ 4 ਕਰੋੜ ਕਿਵੇਂ ਆ ਗਿਆ ਕਈ ਬੰਦੇ 2 2 3 3 ਵਾਰੀ ਵੀ ਆ ਗਏ ਨਾ ਪਰ ਹਾਂ ਚਲੋ ਐ ਕਰੋ 4 ਕਰੋੜ ਨੂੰ ਪੱਤੇ ਨਤੀ ਵੰਡ ਦਿੰਨੇ ਆ ਤਾਂ ਵੀ 1 ਕਰੋੜ ਤੋਂ ਵੱਧ ਬੰਦਾ ਤਾਂ ਆ ਗਿਆ ਨਾ 1/3 ਸਾਡੀ ਆਬਾਦੀ ਦਾ ਉਹ ਉੱਥੋਂ ਦਵਾਈਆਂ ਲੈ ਕੇ ਠੀਕ ਹੋ ਗਏ ਅਸੀਂ ਆ ਮੁੱਦੇ ਲੈ ਕੇ ਜਾ ਰਹੇ ਹਾਂ ਸਕੂਲਾਂ ਦਾ ਪੜਾਈਆਂ ਦਾ ਤੇ ਇਹ ਮੁੱਦੇ ਲੈ ਕੇ ਜਾ ਰਹੇ ਨੇ ਲੜਾਈਆਂ ਦਾ ਇਹਨਾਂ ਦੇ ਕੈਂਡੀਡੇਟ ਕੀ ਕਹਿੰਦੇ ਨੇ ਇੱਕ ਕਹਿੰਦਾ ਮਰਨ ਨੂੰ ਤਿਆਰ ਰਹੋ ਦੂਜਾ ਕਹਿੰਦਾ ਮਾਰਨ ਨੂੰ ਤਿਆਰ ਰਹੋ ਆ ਆ ਲੜਾਈਆਂ ਚ ਪਾਕਿਸਤਾਨ ਨੂੰ ਇਹ ਪੋਲਰਾਈਜੇਸ਼ਨ ਕਰ ਰਹੇ ਹੈ ਆ ਲੜਾਈਆਂ ਚ ਪਾ ਕੇ ਵੋਟਾ ਮੰਗਦੇ ਆ ਧਮਕੀਆਂ ਦੇ ਕੇ ਵੋਟਾ ਮੰਗਦੇ ਆ ਐਦਾਂ ਵੋਟਾ ਮੇ ਕਿੰਨੇ ਸੋ ਤਰਨ ਤਰਨ ਦੀ ਇਲੈਕਸ਼ਨ ਅੱਜ ਮੈਂ ਇਸ ਤੋਂ ਬਾਅਦ ਹੁਣ ਫੇਰ ਤਰਨ ਤਰਨ ਜਾਊਂਗਾ ਤਿੰਨ ਚਾਰ ਮੇਰੀਆਂ ਜਨ ਸਭਾ ਮੈਂ ਰੈਲੀਆਂ ਨੇ ਮੇਰੀਆਂ ਤੇ ਆਪਣੇ ਵੱਲੋਂ ਬੈਸਟ ਐਫਰਟ ਕਰਾਂਗੇ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾ ਪਾਵੇ ਮਾਲਕ ਦਾ ਕੰਮ ਫਲਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਲੋਕਤੰਤਰ ਚ ਮਾਲਕ ਲੋਕ ਨੇ ਔਰ ਜਿਸ ਤਰੀਕੇ ਦਾ ਅਸੀਂ ਮਾਹੌਲ ਦੇਖ ਰਹੇ ਹਾਂ ਚੰਗਾ ਫਲ ਤੇ ਚੰਗਾ ਫੁੱਲ ਲੱਗਣਗੇ ਔਰ ਤਰਨ ਤਰਨ ਲੱਗ ਕੇ ਨੂੰ ਵਿਕਾਸ ਦਿਆਂ ਲੀਹਾਂ ਤੇ ਪਹਿਲਾਂ ਵੀ ਤੁਰ ਰਿਆ ਉਹ ਗੱਡੀ ਹੋਰ ਤੇਜ਼ ਹੋਊਗੀ ਆਮ ਆਦਮੀ ਪਾਰਟੀ ਬੜੇ ਵਧੀਆ ਮਾਰ ਜਨ ਤੇ 14 ਤਰੀਕ ਨੂੰ ਜਿੱਤ ਰਹੀ